ਬਠਿੰਡਾ ਦੇ ਅੰਦਰ ਛੇ ਮਾਰਚ ਤੋਂ ਬਾਰਾਂ ਮਾਰਚ ਤੱਕ ਕਰਵਾਈ ਜਾ ਰਹੀ ਹੈ ਮਹਾਸ਼ਿਵ ਪੁਰਾਣ ਕਥਾ। ਪ੍ਰਦੀਪ ਮਿਸ਼ਰਾ ਇਸ ਦੇ ਵਿੱਚ ਕਰਨਗੇ ਆਪਣੇ ਪ੍ਰਵਚਨ ਅਤੇ ਸੰਗਤਾਂ ਨੂੰ ਕਰਨਗੇ ਨਿਹਾਲ। ਅੱਜ ਇਸ ਨੂੰ ਲੈ ਕੇ ਕੱਢੀ ਗਈ ਸ਼ੋਭਾ ਯਾਤਰਾ, ਉੱਠ ਘੋੜੇ ਅਤੇ ਹਾਥੀ ਇਸ ਦੇ ਵਿੱਚ ਦਿਸੇ ਹੋਏ ਸ਼ਾਮਲ। ਬਠਿੰਡਾ ਦੇ ਥਾਣਾ ਕੈਂਟ ਦੇ ਨੇੜੇ ਛੇ ਮਾਰਚ ਤੋਂ ਬਾਰਾਂ ਮਾਰਚ ਤੱਕ ਕਰਵਾਈ ਜਾ ਰਹੀ ਹੈ ਸ਼ਿਵ ਮਹਾਂਪੁਰਾਣ ਕਥਾ, ਜਿਸ ਦੇ ਵਿੱਚ ਅੰਤਰਰਾਸ਼ਟਰੀ ਕਥਾਵਾਚਕ ਪ੍ਰਦੀਪ ਮਿਸ਼ਰਾ ਸੰਗਤਾਂ ਨੂੰ ਇਸ ਦੇ ਵਿੱਚ ਕਰਨਗੇ ਨਿਹਾਲ ਅਤੇ ਉਹ ਇੱਥੇ ਆਪਣਾ ਕਰਨਗੇ ਸ਼ਿਵ ਮਹਾਂਪੁਰਾਣ ਕਥਾ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਪਹੁੰਚਣ ਦੀ ਉਮੀਦ। ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਨੇ ਕਿਹਾ ਕਿ ਇਸ ਦੇ ਵਿੱਚ ਵੀਹ ਤੋਂ ਪੱਚੀ ਲੱਖ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ ਅਤੇ ਇਹਨਾਂ ਵੱਲੋਂ ਜਿਹੜੇ ਆਪਣੇ ਪ੍ਰਬੰਧ ਨੇ ਉਹ ਪੂਰੇ ਕੀਤੇ ਗਏ ਹਨ। ਅੱਜ ਇਸ ਨੂੰ ਲੈ ਕੇ ਬਠਿੰਡਾ ਦੇ ਅੰਦਰ ਇੱਕ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਦੇ ਵਿੱਚ ਜਿੱਥੇ ਕਲਸ਼ ਯਾਤਰਾ ਕੱਢੀ ਗਈ, ਉੱਥੇ ਇਸ ਸ਼ੋਭਾ ਯਾਤਰਾ ਦੇ ਵਿੱਚ ਉੱਠ, ਘੋੜੇ ਅਤੇ ਹਾਥੀ ਵੀ ਇਸ ਦੇ ਵਿੱਚ ਆਪਣਾ ਇਹਦੇ ਵਿੱਚ ਆਪਣਾ ਦਿਖਾਈ ਦਿੱਤੇ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀ ਬਾਜ਼ਾਰ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਸ਼ਿਵ ਮਹਾਂਪੁਰਾਣ ਕਥਾ ਨੂੰ ਲੈ ਕੇ ਇੱਕ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਇਸ ਦੀ ਆਪਣੀ ਹਾਜ਼ਰੀ ਲਵਾਈ।
में कथा हो रही है, इससे अच्छा हमारे लिए क्या हो सकता है?
प्रदीप मिश्रा जी आ रहे हैं कथा करने अपने। प्रदीप मिश्रा जी आ रहे हैं अपनी कथा करने के लिए। हमें बहुत अच्छा लगेगा। आपने पहले भी कथा? हाँ जी, हाँ जी, पहले पूरे सात दिन कथा। बठिंडा से ही है लोकल। हाँ जी। हाँ हाँ, सभी है। बहुत ज्यादा खुशी हो रही है। साथ में श्याम बाबा का भी है, वो भी बहुत अच्छा लग रहा है।
ਪਾਇਆ ਜਾਂਦਾ ਹੈ।
ਕੀ ਪਤਾ ਸ਼ੋਭਾ ਯਾਤਰਾ ਵਿੱਚ?
ਸ਼ੋਭਾ ਯਾਤਰਾ ਚ ਕਲਸ਼ ਯਾਤਰਾ, ਝੰਡਾ ਯਾਤਰਾ ਔਰ ਆ ਸਾਰੇ ਜੀ।
ਖੁਸ਼ੀ ਹੈ ਕਿ ਸਾਡੇ ਸ਼ਹਿਰ ਵਿੱਚ ਦੂਰੀ ਵਾਰ ਸ਼ਿਵ ਪੁਰਾਣ ਹੋ ਰਿਹਾ ਹੈ ਤੇ ਅਸ- ਅਸੀਂ ਬਹੁਤ ਖੁਸ਼ ਹਾਂ, ਬਹੁਤ ਆਨੰਦ ਦੇ ਨਾਲ ਕਲਸ਼ ਯਾਤਰਾ ਕਰ ਰਹੇ ਹਾਂ ਅਸੀਂ।
शोभा यात्रा ये अ, बाबा महा- महादेव की कृपा से हमारे शहर में दूसरी बार प्रदीप मिश्रा जी की कथा होने जा रही है। मेहता जी, अमर मेहता जी इस कथा को करवा रहे हैं और बहुत धूमधाम से ये प्रोग्राम संपन्न होगा हमारे बठिंडा शहर में।
इसमें क्या कुछ है?
इसमें शोभा यात्रा के अंदर कलश यात्रा है और निशान उठाया जा रहा है और बाबा की कृपा से ये पूरा प्रोग्राम होने के बाद लंगर प्रसाद का भी निमंत्रण है घरों में। ये प्रदीप जी मिश्रा जी की कथा हो रही है, जो इंटरनेशनल कथावाचक है और ये, ये हमारे परम गुरु जी हैं और बहुत अच्छी कथा करते हैं। हर हर महादेव, श्री शिवाय नमस्तुभ्यम। और ऐसी कथाएं।
कहाँ से हो?
हम लोग कोटा से आए हैं और हम अभी भटिंडा कैंट में है। आर्मी से हूँ मैं, मेरे हस्बैंड आर्मी से हैं। और श्री शिवाय नमस्तुभ्यम, यही कहना चाहेंगे बस।
ਜਿਹੜੇ ਅੱਜ ਦੀ ਯਾਤਰਾ ਕੱਢੀ ਜਾ ਰਹੀ ਹੈ।
ਦੇਖੋ, ਸ਼ਿਵ ਭੋਲੇਨਾਥ ਦੀ ਬਹੁਤ ਹੀ ਵੱਡੀ ਕਿਰਪਾ ਹੋਈ ਹੈ ਬਠਿੰਡਾ ਵਾਸੀਆਂ ਤੇ, ਸਭ ਪਰਿਵਾਰਾਂ ਤੇ। ਔਰ ਅੱਜ ਸ਼ੋਭਾ ਯਾਤਰਾ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ। ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਇਹ ਸ਼ੋਭਾ ਯਾਤਰਾ ਤੁਸੀਂ ਦੇਖੋ ਕਿੰਨੇ ਲੋਕ ਖੁਸ਼ ਨੇ। ਇਸ ਤਰ੍ਹਾਂ ਪੂਰਾ ਬਠਿੰਡਾ ਖੁਸ਼ ਹੈ ਔਰ ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਸਾਰੇ ਲੋਕ ਖੁਸ਼ ਹੁੰਦੇ ਨੇ। ਇਸੇ ਤਰ੍ਹਾਂ ਅਸੀਂ ਕੱਲ੍ਹ ਤੋਂ ਛੇ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਸ਼ਿਵ ਪੁਰਾਣ ਕਥਾ ਸਟਾਰਟ ਹੋ ਰਹੀ ਹੈ। ਅੰਤਰਰਾਸ਼ਟਰੀ ਕਥਾਵਾਚਕ ਸ਼੍ਰੀ ਪ੍ਰਦੀਪ ਮਿਸ਼ਰਾ ਜੀ ਪਹੁੰਚ ਰਹੇ ਨੇ ਤੇ ਮੈਂ ਸਭ ਨੂੰ ਅਪੀਲ ਕਰੂੰਗਾ, ਇਸੇ ਤਰ੍ਹਾਂ ਹੀ ਉਹ ਆ ਕੇ ਕਥਾ ਦਾ ਆਨੰਦ ਵਾਚਣ ਤੇ ਹਰ ਘਰ 'ਚ ਖੁਸ਼ੀ ਹੋਵੇ। ਇਹ ਸਾਡੇ ਪਰਿਵਾਰ ਵੱਲੋਂ ਹਮੇਸ਼ਾ ਰਹੇਗੀ।
ਕਿੰਨਾ ਕੁ ਉਤਸ਼ਾਹ ਹੈ ਲੋਕਾਂ ਦੇ ਵਿੱਚ, ਦੂਸਰੀ ਵਾਰੀ ਕਰਾਈ ਜਾ ਰਹੀ ਬਠਿੰਡਾ ਦੇ?
ਉਤਸ਼ਾਹ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਉਤਸ਼ਾਹ, ਲੋਕ ਖੁਸ਼ੀ ਹੈ। ਲੋਕ ਸਵੇਰੇ ਨੌ ਵਜੇ ਦੇ ਇੱਥੇ ਆ ਕੇ ਖੜ੍ਹੇ ਹੋਏ ਨੇ। ਬਹੁਤ ਹੀ ਜ਼ਿਆਦਾ ਖੁਸ਼ੀ ਔਰ ਉਤਸ਼ਾਹ ਹੈਗਾ।
ਇੰਤਜ਼ਾਮ ਕਿਸ ਤਰ੍ਹਾਂ ਦੇ ਕੀਤੇ ਨੇ ਮਹਿਤਾ ਸਾਹਿਬ? ਕਾਫੀ ਵੱਡੀ ਗਿਣਤੀ ਸੰਗਤ ਆਈ ਇੱਥੇ।
ਇੰਤਜ਼ਾਮ ਕਾਫੀ ਵੱਡੇ ਅੱਛੇ ਕੀਤੇ ਹੋਏ ਨੇ। ਸਾਡੀ ਪੂਰੀ ਟੀਮ, ਸਾਰੀ ਸੰਸਥਾਵਾਂ ਨੇ ਨਾਲ ਮਿਲ ਜੁਲ ਕੇ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਸਾਰਿਆਂ ਨੇ ਔਰ ਮੈਂ ਸਾਰੇ ਬਠਿੰਡਾ ਵਾਸੀਆਂ ਦਾ, ਸਾਰੇ ਸੰਸਥਾਵਾਂ ਦਾ ਧੰਨਵਾਦ ਕਰਦਾ।
ਅੱਛਾ ਜੀ, ਸ਼ੋਭਾ ਯਾਤਰਾ 'ਚ ਅ, ਕਿਵੇਂ ਘੋੜੇ ਹਾਥੀ ਸਾਰੇ ਆਏ ਜੀ?
ਬਿਲਕੁਲ, ਮੈਂ ਜਿਵੇਂ ਪਿੱਛੇ ਕੁਝ ਦਿਨ ਦੱਸ ਰਿਹਾ ਸੀ, ਤੁਸੀਂ ਦੇਖੋ ਘੋੜੇ, ਹਾਥੀ, ਰੱਥ ਔਰ ਕਈ ਤਰ੍ਹਾਂ ਦੇ ਬੈਂਡ, ਹਰ ਚੀਜ਼, ਪੰਜਾਬ ਦਾ ਕਲਚਰ ਵੀ ਦਿਖਾਇਆ ਜਾ ਰਿਹਾ। ਇਹ ਬੜਾ ਖੁਸ਼ੀ ਦਾ ਮਾਹੌਲ ਹੈ ਅੱਜ। ਮੈਂ ਕਹਿੰਦਾ ਹਮੇਸ਼ਾ ਲੋਕ ਐਂ ਹੱਸਦੇ ਵਸਦੇ ਰਹਿਣ।